ਬਹੁਤ ਵੱਡਾ ਸੁਪਨਾ ਸੀ ਉੱਥੇ ਤੱਕ ਪਹੁੰਚਣਾ ਤੇ ਕੇ ਬੀ ਸੀ ਦਾ ਸੁਪਨਾ ਸਾਰੇ ਪਰਿਵਾਰ ਦਾ ਹੀ ਪੂਰਾ ਹੋ ਸਕਿਆ। ਹਾਂਜੀ, ਮੈਂ ਉਸ ਵੇਲੇ ਲੈਬ 'ਚ ਸੀ ਜਦੋਂ ਮੈਨੂੰ ਪਤਾ ਚੱਲਿਆ ਕਿ ਮੇਰੀ ਸਿਲੈਕਸ਼ਨ ਹੋਈ ਹੈ, ਤੇ ਫਿਰ ਮੈਂ ਫਟਾਫਟ ਫਿਰ ਆਪਦੇ ਪਰਿਵਾਰ ਨੂੰ ਇਨਫੋਰਮੇਸ਼ਨ ਦਿੱਤੀ ਕਿ ਇੱਦਾਂ ਕਰਕੇ ਸਿਲੈਕਸ਼ਨ ਦਾ। ਖੁਸ਼ ਹੋਇਆ, ਖੁਸ਼ੀ ਦੀ ਇੱਕ ਲਹਿਰ ਦੌੜ ਗਈ ਪੂਰੇ ਪਰਿਵਾਰ 'ਚ। ਕੇ ਬੀ ਸੀ ਦੇ ਰਾਹੀਂ ਸਾਰਿਆਂ ਦਾ ਸੁਪਨਾ ਪੂਰਾ ਹੋ ਸਕਿਆ। ਅਮਿਤਾਭ ਜੀ ਦੇ ਅੱਗੇ ਬੈਠਣਾ ਹੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਨਰਵਸਨੈਸ ਸੀਗੀ, ਖੁਸ਼ੀ ਵੀ ਸੀ ਸੀ ਬੈਠੇ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ, ਕਿਉਂਕਿ ਉਹ ਜ਼ਿੰਦਗੀ ਦਾ ਸਭ ਤੋਂ ਵੱਡਾ ਸੁਪਨਾ ਸੀ ਕਿ ਮੈਂ ਅਮਿਤਾਭ ਜੀ ਨੂੰ ਮਿਲ ਸਕਾਂ।
तीन लाख बीस हजार रुपए का check.
Thank you sir.
Doctor Anna, बहुत बहुत बधाई आपको। ऑलराइट।
ਮੇਰਾ ਨਾਮ ਡਾਕਟਰ ਐਨਾ ਗੋਇਲ ਹੈ ਤੇ ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਰਿਸਰਚ ਅਸਿਸਟੈਂਟ ਦੇ ਤੌਰ 'ਤੇ ਨਿਯੁਕਤ ਹਾਂ। ਐਕਚੁਅਲੀ ਕੇ ਬੀ ਸੀ ਨੂੰ ਮੈਂ ਬਚਪਨ ਤੋਂ ਹੀ ਫੋਲੋ ਕਰਦੀ ਆ ਰਹੀ ਹਾਂ। ਜਦ ਦਾ ਕੇ ਬੀ ਸੀ ਚੱਲ ਰਿਹਾ, ਅਸੀਂ ਕੇ ਬੀ ਸੀ ਜ਼ਰੂਰ ਦੇਖਦੇ ਹਾਂ, ਕਿਉਂਕਿ ਕੇ ਬੀ ਸੀ ਮੇਰੇ ਮੇਰੇ ਮੁਤਾਬਿਕ ਇੱਕ ਗਿਆਨ ਦਾ ਬਹੁਤ ਵੱਡਾ ਸਰੋਤ ਹੈ, ਕਿਉਂਕਿ ਉਹਦੇ ਵਿੱਚ ਸਵਾਲ ਆਉਂਦੇ ਆ, ਤੁਸੀਂ ਆਪਦੇ ਆਪ ਨੂੰ ਟੈਸਟ ਕਰਦੇ ਹੋ ਕਿ ਹਾਂ, ਤੁਹਾਨੂੰ ਜਵਾਬ ਆ ਰਿਹਾ ਜਾਂ ਨਹੀਂ ਆ ਰਿਹਾ। ਤਾਂ ਬਚਪਨ ਤੋਂ ਹੀ ਜਦ ਦਾ ਕੇ ਬੀ ਸੀ ਦਾ ਸੀਜ਼ਨ ਉਹ ਮੈਂ ਮਤਲਬ ਅਸੀਂ ਦੇਖਦੇ ਆ ਰਹੇ ਹਾਂ। ਫਿਰ ਇਹਨਾਂ ਨੇ ਪਲੇ ਅਲੋਂਗ ਦਾ ਸੀਜ਼ਨ ਸ਼ੁਰੂ ਕੀਤਾ ਅਤੇ ਉਹ ਪਲੇ ਅਲੋਂਗ ਜਦ ਦਾ ਇਹਨਾਂ ਨੇ ਸ਼ੁਰੂ ਕੀਤਾ, ਮੈਂ ਉਹ ਪਲੇ ਅਲੋਂਗ ਹਰ ਸਾਲ ਖੇਡਿਆ ਅਤੇ ਕੋਸ਼ਿਸ਼ ਇਹੀ ਰਹੀ ਕਿ ਜਵਾਬ ਜਲਦੀ ਤੋਂ ਜਲਦੀ ਦੇਵਾਂ, ਜਲਦੀ ਤੋਂ ਜਲਦੀ ਦੇਵਾਂ, ਤਾਂ ਕਿ ਮਤਲਬ ਹੁੰਦਾ ਸੀਗਾ ਕਿ ਕੰਟੈਸਟੈਂਟ ਤੋਂ ਪਹਿਲਾਂ ਆਪਾਂ ਵੀ ਜਵਾਬ ਦੇਈਏ, ਕਿਉਂਕਿ ਅਸੀਂ ਇੱਥੇ ਹੀ ਕੇ ਬੀ ਸੀ ਖੇਡ ਰਹੇ ਹੁੰਦੇ ਹਾਂ ਅਤੇ ਉਹ ਉਹ ਇੱਕ ਬਹੁਤ ਹੁੰਦਾ ਸਾਡੇ ਲਈ।
ਜਦੋਂ ਫੋਨ ਆਇਆ ਤੁਹਾਡੇ ਤਾਂ ਖੁਸ਼ੀ ਦਿਖਾਈ।
ਬਿਲਕੁਲ, ਮੈਂ ਉਸ ਵੇਲੇ ਲੈਬ 'ਚ ਸੀ ਅਤੇ ਮੈਨੂੰ ਫੋਨ ਆਇਆ ਕਿ ਮੈਡਮ, ਤੁਹਾਡੀ ਸਿਲੈਕਸ਼ਨ ਹੋ ਗਈ ਹੈ ਅਤੇ ਤੁਸੀਂ ਹੁਣ ਫਾਸਟੈਸਟ ਫਿੰਗਰ ਲਈ ਤੁਹਾਡੀ ਸਿਲੈਕਸ਼ਨ ਹੋਈ ਹੈ ਅਤੇ ਤੁਸੀਂ ਕੀ ਆਉਣਾ ਚਾਹੋਗੇ? ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜ਼ਰੂਰ, ਮੈਂ ਕਿਹਾ ਇਹ ਮੌਕਾ ਤਾਂ ਕੋਈ ਵੀ ਨਹੀਂ ਛੱਡਦਾ। ਅਤੇ ਫਿਰ ਮੈਂ ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਅਤੇ ਅਸੀਂ ਫਿਰ ਉੱਥੇ ਕੇ ਬੀ ਸੀ ਅਮਿਤਾਭ ਜੀ ਨੂੰ ਮਿਲੇ ਅਤੇ ਖੇਡਿਆ ਉੱਥੇ ਕੇ ਬੀ ਸੀ।
ਤੇ ਫਾਸਟੈਸਟ ਫਿੰਗਰ ਕਾਫੀ ਕੁਝ ਮੁੰਬਈ ਦੇ ਵਿੱਚ ਹਸਬੈਂਡ ਨਾਲ ਵੀ?
ਹਾਂਜੀ, ਕੰਪੈਨੀਅਨ ਦੇ ਤੌਰ 'ਤੇ ਮੇਰੇ ਹਸਬੈਂਡ ਮੇਰੇ ਨਾਲ ਗਏ ਸੀ।
ਤੇ ਫਾਸਟੈਸਟ ਫਿੰਗਰ ਕਾਫੀ ਹੋਇਆ, ਉਹਨਾਂ ਤੇ ਟੈਨਸ਼ਨ ਕਾਫੀ ਹੁੰਦੀ।
ਫਾਸਟੈਸਟ ਫਿੰਗਰ ਫਸਟ ਵੇਲੇ ਨਾ ਕਾਫੀ ਕੁਛ ਤੁਹਾਡੇ ਦਿਮਾਗ 'ਚ ਚੱਲ ਰਿਹਾ ਹੁੰਦਾ ਕਿ ਹਾਂ, ਤੁਹਾਡੇ ਸੁਪਨੇ ਤੁਹਾਡੇ ਚੱਲ ਰਿਹਾ ਹੁੰਦਾ ਕਿ ਹਾਂ, ਮੈਂ ਕਿੱਦਾਂ ਮੈਂ ਚੇਅਰ ਤੱਕ ਪਹੁੰਚ ਸਕਾਂ, ਮੈਂ ਹੋਟ ਸੀਟ ਤੱਕ ਪਹੁੰਚ ਸਕਾਂ। ਉਹ ਸੁਪਨੇ ਤੁਹਾਡੇ ਆਲੇ ਦੁਆਲੇ ਤੁਹਾਡੇ ਦਿਮਾਗ 'ਚ ਘੁੰਮ ਰਹੇ ਹੁੰਦੇ ਆ। ਬਟ ਫਿਰ ਆਪਣੇ ਆਪ ਨੂੰ ਇਕਾਗਰ ਕਰਕੇ ਮੈਂ ਫਾਸਟੈਸਟ ਫਿੰਗਰ ਫਸਟ ਦਾ ਸਵਾਲ ਜਦੋਂ ਆਇਆ, ਮੇਰਾ ਧਿਆਨ ਸਿਰਫ ਔਰ ਸਿਰਫ ਸਵਾਲ 'ਤੇ ਸੀ ਕਿ ਹਾਂ, ਮੈਂ ਉਹ ਸਵਾਲ ਨੂੰ ਸਹੀ ਸਵਾਲ ਨੂੰ ਤੇਜ਼ ਦੀ ਬਜਾਏ ਸਹੀ ਅਟੈਂਪਟ ਕਰ ਸਕਾਂ। ਅਤੇ ਉਸ ਚੱਕਰ 'ਚ ਪਰਮਾਤਮਾ ਦੀ ਕਿਰਪਾ ਸੀ ਕਿ ਸਭ ਤੋਂ ਤੇਜ਼ ਜਵਾਬ ਮੇਰਾ ਹੀ ਹੋਇਆ ਅਤੇ ਮੈਂ ਹੋਟ ਸੀਟ ਤੱਕ ਮੈਂ ਪਹੁੰਚ ਸਕੀ ਅਤੇ ਪਰਮਾਤਮਾ ਨੇ ਮੇਰੀ ਮੇਰੀ ਜਿਹੜੀ ਦੁਆ ਸੀ ਉਹ ਕਬੂਲ ਕੀਤੀ।
ਅ- ਅਮਿਤਾਭ ਜੀ ਨੂੰ ਮਤਲਬ ਮਿਲਣਾ ਫੇਸ ਟੂ ਫੇਸ, ਤੇ ਇੱਕ ਐਕਸਪੀਰੀਅੰਸ ਬੜੀ ਵੱਡੀ, ਮਤਲਬ ਬਚਪਨ ਦੀ ਤੁਸੀਂ ਸੋਚਦੇ ਹੋ ਦੋ ਸਾਲ ਤੇ ਕਾਫੀ ਵੱਡੀ।
ਦੇਖੋ, ਸ਼੍ਰੀ ਅਮਿਤਾਭ ਬੱਚਨ ਜੀ ਨੂੰ ਮਿਲਣਾ ਆਪਣੇ ਆਪ ਦੇ ਵਿੱਚ ਹੀ ਕਿਸੇ ਲਈ ਵੀ ਬਹੁਤ ਵੱਡਾ ਸੁਪਨਾ ਹੈ ਅਤੇ ਉਹਨਾਂ ਨਾਲ ਉਹਨਾਂ ਨਾਲ ਗੱਲਬਾਤ ਕਰਕੇ, ਉਹਨਾਂ ਦੇ ਅੱਗੇ ਬੈਠ ਕੇ, ਕਹਿ ਲਓ ਮੇਰਾ ਜ਼ਿੰਦਗੀ ਦਾ ਜਿਹੜਾ ਸਭ ਤੋਂ ਵੱਡਾ ਸੁਪਨਾ ਸੀ ਨਾ, ਉਹ ਮੇਰਾ ਉਹ ਪੂਰਾ ਹੋਇਆ ਅਤੇ ਪਰਮਾਤਮਾ ਦੀ ਕਿਰਪਾ ਰਹੀ ਕਿ ਮੈਂ ਉਹਨਾਂ ਨੂੰ ਮਿਲ ਪਾਈ, ਕਿਉਂਕਿ ਮੈਂ ਉਹਨਾਂ ਨੂੰ ਆਪਦਾ ਆਈਡਲ ਸਮਝਦੀ ਹਾਂ, ਕਿਉਂਕਿ ਉਹ ਜੋ ਕੁਛ ਵੀ ਉੱਥੇ ਬੋਲਦੇ ਹੈ, ਜੋ ਵੀ ਸੈਂਟੈਂਸਿਸ ਉਹ ਬੋਲਦੇ ਹੈ, ਸਪੈਸ਼ਲੀ ਇਹ ਸੈਂਟੈਂਸ ਸੀ ਜੋ "मन का हो तो अच्छा, ਜੋ ਨਾ ਹੋ तो और भी अच्छा"। ਤੋ ਇਹ ਮੇਰੀ ਜ਼ਿੰਦਗੀ ਦੀ ਟੈਗ ਲਾਈਨ ਹੈ ਕਿ ਮੈਂ ਇਹ ਲਾਈਨ 'ਤੇ ਜ਼ਰੂਰ ਆਪਦੇ ਆਪ ਨੂੰ ਫੋਲੋ ਕਰਦੀ ਹਾਂ।
ਤੁਹਾਨੂੰ ਕੀ ਬੋਲੇ?
ਮੈਨੂੰ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਕੀ ਕੰਮ ਕਰਦੇ ਹੋ, ਅਤੇ ਮੈਂ ਉਹਨਾਂ ਨੂੰ ਦੱਸਿਆ ਕਿ ਅਸੀਂ ਮੈਂ ਮਸ਼ਰੂਮਸ ਦੇ ਉੱਪਰ ਮੇਰਾ ਮੇਰੀ ਪੀ ਐਚ ਡੀ ਜਿਹੜੀ ਹੈਗੀ ਆ, ਮੇਰੀ ਮਸ਼ਰੂਮਸ ਦੇ ਉੱਪਰ ਹੈ। ਅਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਤਾਂ ਮਸ਼ਰੂਮਸ ਪਸੰਦ ਨਹੀਂ, ਪਰ ਮੈਂ ਉਹਨਾਂ ਨੂੰ ਮਸ਼ਰੂਮਸ ਦੇ ਉੱਥੇ ਫਾਇਦੇ ਦੱਸੇ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ, ਮੈਂ ਹੁਣ ਮੈਂ ਵੀ ਆਪਦੀ ਡਾਈਟ ਦੇ ਵਿੱਚ ਇਹਨੂੰ ਐਡ ਕਰੂੰਗਾ। ਅਤੇ ਮੈਂ ਸਰ ਨੂੰ ਕਿਹਾ, ਮੈਂ ਕਿਹਾ, ਸਰ, ਇਹ ਮੇਰੇ ਲਈ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਇਹਨੂੰ ਐਡ ਕਰੋਗੇ ਆਪਦੀ ਡਾਈਟ 'ਚ।
ਤੇ ਕਿੰਨੇ ਕੀ ਰਾਊਂਡ?
ਮੈਂ ਉੱਥੇ ਕੇ ਬੀ ਸੀ ਦੇ ਮੰਚ 'ਤੇ ਮੈਂ ਦਸ ਸਵਾਲਾਂ ਦੇ ਸਹੀ ਜਵਾਬ ਦੇ ਕੇ ਅਤੇ ਮੈਂ ਤਿੰਨ ਲੱਖ ਵੀਹ ਹਜ਼ਾਰ ਰੁਪਇਆ ਜਿੱਤ ਪਾਈ। ਫਿਰ ਉਸ ਤੋਂ ਬਾਅਦ ਸੁਪਰ ਸੰਦੂਕ ਆਇਆ ਅਤੇ ਸੁਪਰ ਸੰਦੂਕ ਦੇ ਵਿੱਚੋਂ ਮੈਂ ਦਸ ਸਵਾਲਾਂ ਦੇ ਵਿੱਚੋਂ ਨੌ ਸਵਾਲਾਂ ਦੇ ਸਹੀ ਜਵਾਬ ਦਿੱਤੇ ਅਤੇ ਅਮਿਤਾਭ ਜੀ ਬਹੁਤ ਖੁਸ਼ ਹੋਏ ਉਸ 'ਤੇ, ਅਤੇ ਫਿਰ ਮੈਂ ਉਹਦੇ ਉਹਦੇ 'ਤੇ ਆਪਣੀ ਲਾਈਫ ਲਾਈਨ ਨੂੰ ਰਿਵਾਈਵ ਕੀਤਾ।
ਤੇ ਹੁਣ ਤਿੰਨ ਲੱਖ ਵੀਹ ਹਜ਼ਾਰ ਕੀ ਕਰਨਾ ਕੀ, ਹੁਣ ਕੋਈ ਪਲੈਨਿੰਗ ਕੀਤੀ ਹੈ?
ਬਿਲਕੁਲ, ਪਲੈਨਿੰਗ ਹਜੇ ਤਾਂ ਸੁਪਨਾ ਉਹ ਵੀ ਅਮਿਤਾਭ ਜੀ ਨਾਲ ਹੀ ਜੁੜਿਆ, ਕਿਉਂਕਿ ਉਹਨਾਂ ਦਾ ਉੱਥੇ ਇੱਕ ਗਾਣਾ ਸੀ, "ਦੇਖਾ ਏ ਖ਼ਵਾਬ ਤੋ ਯੇ ਸਿਲਸਿਲੇ ਹੁਏ", ਅਤੇ ਉਹ ਗਾਣਾ ਟਿਊਲਿਪ ਗਾਰਡਨਸ ਦੇ ਵਿੱਚ ਸ਼ੂਟ ਹੈ ਸ਼ੂਟ ਕੀਤਾ ਗਿਆ, ਅਤੇ ਉਹਨਾਂ ਨੇ ਵੀ ਦੱਸਿਆ ਕਿ ਇਹ ਗਾਣਾ ਸੀ ਐਮਸਟਰਡੈਮ ਨੀਦਰਲੈਂਡਸ ਦੇ ਵਿੱਚ ਅਸੀਂ ਇਹ ਗਾਣਾ ਸ਼ੂਟ ਕੀਤਾ ਸੀ ਅਤੇ ਕਸ਼ਮੀਰ ਦੇ ਵਿੱਚ ਵੀ ਕੀਤਾ ਸੀ। ਅਤੇ ਹੁਣ ਇਹ ਮੇਰੀ ਇੱਛਾ ਹੈ ਕਿ ਜੇ ਪਰਮਾਤਮਾ ਦੀ ਕਿਰਪਾ ਰਹੀ ਤਾਂ ਮੈਂ ਉੱਥੇ ਜਾਣਾ ਚਾਹੂੰਗੀ ਅਤੇ ਮੈਂ ਟਿਊਲਿਪ ਗਾਰਡਨਸ ਦੇ ਵਿੱਚ ਜਾਣਾ ਚਾਹੂੰਗੀ।
ਫੈਮਿਲੀ
ਫੈਮਿਲੀ ਦੇ ਵਿੱਚ ਮੇਰੇ ਹਸਬੈਂਡ ਹੈਗੇ ਆ ਅਤੇ ਮੇਰੀ ਬੇਟੀ ਹੈਗੀ ਆ।
ਤੇ ਹਸਬੈਂਡ ਉਹ ਵੀ ਤੁਹਾਨੂੰ ਕਹਿੰਦੇ ਹੋਣੇ ਕਿ ਬਈ ਤੂੰ ਇਸ ਸਾਲ ਦਾ ਕਮਾਲ ਨਹੀਂ ਕਰ ਸਕਦੀ।
ਹਸਬੈਂਡ ਬਹੁਤ ਖੁਸ਼ ਹੈ, ਬੇਟੀ ਬਹੁਤ ਖੁਸ਼ ਹੈ। ਇਸ ਤੋਂ ਪਹਿਲਾਂ ਮੇਰੀ ਬੇਟੀ ਵੀ ਗਰਾਊਂਡ ਆਡੀਸ਼ਨਸ ਤੱਕ ਜਾ ਚੁੱਕੀ ਹੈ। ਇਸੇ ਸਾਲ ਅਕਤੂਬਰ 'ਚ ਗਰਾਊਂਡ ਆਡੀਸ਼ਨਸ ਤੱਕ ਪਹੁੰਚੀ ਸੀ ਅਤੇ ਸਮਹਾਉ ਉਹਦਾ ਫਾਸਟੈਸਟ ਫਿੰਗਰ ਫਸਟ ਤੱਕ ਨਹੀਂ ਹੋ ਸਕਿਆ। ਅਤੇ ਹਸਬੈਂਡ ਬਹੁਤ ਖੁਸ਼, ਉਹ ਕਹਿੰਦੇ ਕਿ ਇਹ ਸਾਰੇ ਪਰਿਵਾਰ ਦਾ ਸੁਪਨਾ ਸੀ ਜੋ ਤੇਰੇ ਰਾਹੀਂ ਹੁਣ ਪੂਰਾ ਹੋ ਰਿਹਾ।
ਉਹ ਕੀ ਕੰਮ ਕਰਦੇ?
ਉਹ ਕੰਪਨੀ ਸੈਕਟਰੀ ਹੈ ਅਤੇ ਕਾਰਪੋਰੇਟ ਲਾਜ਼ ਦੇ ਵਿੱਚ ਡੀਲ ਕਰਦੇ ਹੈ।
ਕੀ ਕੰਮ ਕਰਦੇ
ਮੈਂ ਇਹ ਕਹਿਣਾ ਚਾਹੂੰਗੀ ਕਿ ਤੁਸੀਂ ਕੇ ਬੀ ਸੀ ਦੇਖਦੇ ਰਹੋ ਅਤੇ ਕੋਸ਼ਿਸ਼ ਕਰਦੇ ਰਹੋ। ਜੇ ਮੇਰਾ ਨੰਬਰ ਆ ਸਕਦਾ ਤਾਂ ਤੁਹਾਡਾ ਵੀ ਜ਼ਰੂਰ ਆ ਸਕਦਾ, ਅਤੇ ਖੇਡਦੇ ਰਹੋ ਅਤੇ thank you so much.
ਬਹੁਤ ਅੱਛਾ ਐਕਸਪੀਰੀਅੰਸ ਸੀ। ਖੈਰ, ਜਿੱਦਾਂ ਇਹਨਾਂ ਨੇ ਪਹਿਲਾਂ ਦੱਸਿਆ ਹੀ ਹੈ ਕਿ ਨਰਵਸਨੈਸ ਹੁੰਦੀ ਹੈ ਜਦੋਂ ਇਹ ਤਾਂ ਫਿਰ ਕੰਟੈਸਟੈਂਟ ਸੀਗੇ, ਐਜ਼ ਅ ਫੀਲ ਹੋ ਰਹੀ ਸੀ ਤੇ ਉੱਥੋਂ ਅਸੀਂ ਸੈਂਸ ਕਰ ਸਕਦੇ ਸੀ ਕਿ ਕੰਟੈਸਟੈਂਟ ਨੂੰ ਕਿੰਨੀ ਨਰਵਸਨੈਸ ਫੀਲ ਹੋ ਰਹੀ ਹੋਏਗੀ ਪਲੇ ਫਾਸਟੈਸਟ ਫਿੰਗਰ ਫਸਟ ਖੇਲਦੇ ਹੋਏ, ਉਸ ਤੋਂ ਬਾਅਦ ਫਿਰ ਹੌਟ ਸੀਟ ਤੇ ਜਾਂਦੇ ਹੋਏ। ਬਟ ਜੋ ਅਮਿਤਾਭ ਬੱਚਨ ਜੀ ਦਾ ਔਰਾ ਹੈ, ਸੋ that ਕਿ ਉਹ ਆਰਾਮ ਨਾਲ ਵਿਦਆਊਟ ਐਨੀ ਪ੍ਰੋਬਲਮ ਉਹ ਗੇਮ ਨੂੰ ਖੇਲ ਪਾਏ ਔਰ ਅੱਛੇ ਤੋਂ ਅੱਛੀ ਰਾਸ਼ੀ ਜਿੱਤ ਕੇ ਵਾਪਸ ਜਾ ਪਾਏ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।